ਸਤਿ ਸ਼੍ਰੀ ਅਕਾਲ ਦੋਸਤੋ, welcome to my YouTube channel. ਤੇ ਕਿੱਦਾਂ YouTube family? ਤੇ ਅੱਜ ਆਪਾਂ ਤੁਹਾਡੇ ਨਾਲ ਮਿਲਦੇ ਆਂ ਜੀ ਫੇਰ ਇੱਕ ਨਵੀਂ ਜੀ ਵੀਡੀਓ ਦੇ ਨਾਲ। ਤੇ ਆਪਾਂ ਗਏ ਸੀ ਮੰਡੀ, ਤੇ ਮੰਡੀ ਸੈਟਰਡੇ ਨੂੰ ਜਾਂਦੇ ਆ ਵੱਡੀ ਮੰਡੀ ਦੇ ਵਿੱਚ, ਤੇ ਉਸ ਦਿਨ ਰੇਟ ਵੀ ਹੈ ਜਿਹੜਾ ਬਹੁਤ ਹੀ ਘੱਟ ਹੁੰਦਾ। ਤੇ ਆਪਾਂ ਉੱਥੋਂ ਲਿਆਂਦੀ ਸੀ ਇੱਕ ਇਹ ਚੀਜ਼। ਸਾਨੂੰ ਤਾਂ ਪਤਾ ਹੈ, ਬਟ ਪਿੰਡਾਂ ਵਾਲਿਆਂ ਹੀ ਜ਼ਿਆਦਾ ਜਾਣਦੇ ਹੋਣਗੇ ਇਸ ਚੀਜ਼ ਬਾਰੇ, ਸ਼ਹਿਰਾਂ ਵਾਲਿਆਂ ਨੂੰ ਘੱਟ ਹੀ ਨੌਲੇਜ ਹੋਏਗੀ। ਤੇ ਹਾਂਜੀ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ ਤੇ ਨਾਲੇ ਦੱਸਿਓ ਇਹਦਾ ਕੀਤਾ ਕੀ ਜਾਂਦਾ ਤੇ ਇਹ ਕਿੱਦਾਂ ਬਣਦਾ ਤੇ ਇਹਦੇ ਤੋਂ ਕਿਹੜੀ ਕਿਹੜੀ ਆਪਾਂ ਚੀਜ਼ ਆ ਬਣਾ ਸਕਦੇ ਆ। ਨਹੀਂ ਫਿਰ ਆਪਾਂ ਤੁਹਾਨੂੰ ਇੱਕ ਹੋਰ ਵੀਡੀਓ ਬਣਾ ਕੇ ਦੱਸਾਂਗੇ ਤੇ ਉਹਦੇ ਵਿੱਚ ਕਿਵੇਂ ਇਹਦੀ ਜਿਹੜੀ ਉਹ ਆ ਰੈਸਪੀ ਆ ਉਹ ਬਣਦੀ ਆ, ਤੇ ਆਪਾਂ ਤੁਹਾਨੂੰ ਪ੍ਰੋਪਰ ਗਾਈਡ ਕਰਾਂਗੇ, ਕਿਉਂਕਿ ਅੱਜ ਕੱਲ੍ਹ ਇਹ ਚੀਜ਼ਾਂ ਸਾਡੇ ਚੋਂ ਅਲੋਪ ਹੋ ਰਹੀਆਂ ਗਾ ਤੇ ਪਹਿਲਾਂ ਲੋਕ ਬਹੁਤ ਯੂਜ਼ ਕਰਦੇ ਸੀ ਇਸ ਚੀਜ਼ ਨੂੰ ਤੇ ਬਣਾਉਂਦੇ ਵੀ ਸੀ, ਖਾਂਦੇ ਵੀ ਸੀ ਤੇ ਵਧੀਆ ਵੀ ਸੀ। ਪਰ ਕਈ ਅੱਜ ਕੱਲ੍ਹ ਮਹਿੰਗਾ ਬਹੁਤ ਵਿਕਦਾ ਇਹ। ਤੇ ਫਿਰ ਦੱਸਾਂਗੇ ਤੁਹਾਨੂੰ, ਜੇ ਤੁਸੀਂ ਲੈਣਾ ਚਾਹੁੰਦੇ ਆ ਨਾ, ਸਾਡੇ ਤੋਂ ਬਣਵਾਉਣਾ ਚਾਹੁੰਦੇ ਆ, ਤਾਂ ਆਨਲਾਈਨ ਤੁਸੀਂ ਮੰਗਵਾ ਸਕਦੇ ਹੋ, ਬਣੀ ਹੋਈ ਜਿਹੜੀ ਰੈਸਪੀ ਇਹ ਤੁਹਾਨੂੰ ਮਿਲ ਜਾਏਗੀ। ਤੇ ਪਲੀਜ਼ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ, ਤੇ ਮੇਰੇ ਹਿਸਾਬ ਨਾਲ ਤਾਂ ਕੋਈ ਜ਼ਿਆਦਾ ਦਿਮਾਗ ਵਾਲਾ ਹੀ ਦੱਸ ਸਕਦਾ ਇਹ ਚੀਜ਼ ਕੀ ਆ। ਤੇ ਇਸ ਤੋਂ ਬਿਨਾਂ ਤੁਹਾਨੂੰ ਕਹਿਣਾ ਗਾ ਕਿ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਆਪਣੀਆਂ ਲੌਂਗ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ। ਜਿੱਦਾਂ ਤੁਸੀਂ ਸ਼ਾਰਟਸ ਦੇਖਦੇ ਆ, ਉਹਨਾਂ ਨੂੰ ਲਾਈਕ ਕਰਦੇ ਹੋ, ਸ਼ੇਅਰ ਕਰਦੇ ਹੋ, ਤੇ ਉਸੇ ਤਰ੍ਹਾਂ ਹੀ ਸਾਡੀ ਇਹਨਾਂ ਵੀਡੀਓ ਨੂੰ ਵੀ ਲਾਈਕ ਸ਼ੇਅਰ ਜ਼ਰੂਰ ਕਰ ਕਰੋ। ਤੇ ਮਿਲਦੇ ਆ ਜੀ ਇਦਾਂ ਦੀ ਇੱਕ ਨਵੀਂ ਵੀਡੀਓ ਦੇ ਨਾਲ। ਓਕੇ ਜੀ, ਬਾਏ ਬਾਏ।